ਠੀਕ ਆ, ਅੱਜ ਬੈਂਸ ਨਾ ਬੈਂਸੀ ਜੋ।
ਕੀ ਮਾਮਲਾ ਕੀ ਹੋਇਆ ਭਾਜੀ?
ਭਾਈ ਕੁਛ ਨੇ, ਇੱਕ ਪਿੱਛੋਂ ਗੱਡੀ ਮਾਰੀ ਆ। ਮੈਂ ਕਿਹਾ ਅੰਨਾ ਹੋਇਆ ਵਾ। ਇੱਥੇ ਆ ਮੈਨੂੰ ਕਹਿੰਦਾ ਮੈਂ ਬਾਂਹ ਫੜ ਕੇ ਤੈਨੂੰ ਘੜੀਸ ਕੇ ਲਾਈ ਜਾਊਂਗਾ ਉੱਥੇ ਤੱਕ।
ਅੱਛਾ ਜੀ।
ਆਹ ਦੇਖ ਲਓ, ਉਸ ਤੋਂ ਬਾਅਦ ਕੀ ਕਰਦਾ ਪਿਆ ਭਾਜੀ।
ਕੌਣ ਕਹਿੰਦਾ ਬਈ ਭਾਜੀ?
ਆ ਭਾਜੀ ਕਹਿੰਦਾ ਘੜੀਸ ਕੇ ਲਾਇੂੰਗਾ ਬਾਂਹ ਫੜ ਕੇ ਉੱਥੇ ਤੱਕ।
ਤੁਹਾਡੀ ਤੁਸੀਂ ਕਿੱਥੇ ਆਏ ਹੋ?
ਮੈਂ ਭਾਈ ਬਾਈਕ ਤੇ ਆ।
ਅੱਛਾ, ਤੁਸੀਂ ਬਾਈਕ ਤੇ ਸੀਗੇ?
ਭਾਵੇਂ ਹੌਲੀ ਦੀ ਵੱਜੀ, ਜ਼ੋਰ ਕੇ ਵੱਜੀ। ਕਹਿੰਦਾ ਫੇਰ ਕੀ ਹੋਇਆ, ਮੇਰੇ ਕੋਲ ਲਰਨਿੰਗ ਲਾਇਸੈਂਸ ਆ ਭਾਜੀ। ਕਹਿੰਦਾ ਲਰਨਿੰਗ ਤੇ ਤੂੰ ਕਿੱਦਾਂ ਘੁੰਮਦਾ ਪਿਆ ਵਾ?
ਅੱਛਾ ਜੀ।
ਲਰਨਿੰਗ ਤੇ ਭਾਈ ਮੈਂ ਮੋਟਾ ਭਾਈ ਸੱਟ ਦੀ ਗੱਲ ਨਹੀਂ, ਠੀਕ ਹੈ, ਸੱਟ ਨਹੀਂ ਲੱਗੀ।
ਨਹੀਂ, ਤੁਹਾਡੇ ਸੱਟ ਨਹੀਂ ਭਾਜੀ, ਸੱਟ ਫੇਟ ਵੀ ਲੱਗੀ?
ਹੁਣ ਮੈਂ ਖੜਾ ਵਾਂ, ਪਿੱਛੋਂ ਆ ਕੇ ਜੇ ਮਾਰਦਾ ਪਿਆ, ਮੈਂ ਕੀ ਕਹੂੰਗਾ? ਮੈਂ ਗੁੱਸੇ ਦੇ ਨੂੰ ਬੋਲੂੰਗਾ ਹੀ। ਮੈਂ ਕਿਹਾ ਅੰਨਾ ਹੋਇਆ ਵਾ। ਇੱਥੇ ਆ ਕੇ ਮੇਰੀ ਬਾਂਹ ਫੜ ਕੇ ਕਹਿੰਦਾ ਮੈਂ ਉੱਤੇ ਘੜੀਸ ਕੇ ਵੀ ਲੈ ਜਾਊਂਗਾ ਨਾ, ਤੂੰ ਤਾਂ ਵੀ ਨਹੀਂ ਮੇਰਾ ਕੁਝ ਕਰ ਸਕਦਾ।
ਨਹੀਂ ਭਾਈ, ਤੁਸੀਂ ਬਾਈਕ
ਤੇ ਪੁਲਿਸ ਸੀਗੀ
ਮੈਂ
ਤੇ ਸੀਗੇ?
ਮੌਕੇ ਤੇ ਭਾਜੀ?
ਬਾਈਕ ਤੇ ਆ ਭਾਜੀ।
ਪੁਲਿਸ ਵੀ ਸੀਗੀ ਉਸ ਵੇਲੇ ਮੌਕੇ ਤੇ?
ਜਨਾਬ ਸੀਗੇ, ਜਨਾਬ ਨੇ ਮੇਰਾ ਵੀ ਲਰਨਿੰਗ ਚੈੱਕ ਕੀਤਾ ਵਾ, ਇਹਦਾ ਵੀ ਕੀਤਾ ਵਾ।
ਹੂੰ।
ਉਹ ਕਹਿੰਦੇ ਕਿ ਆਪਸ ਚ ਕੋਆਪਰੇਟ ਕਰ ਲਓ ਜਿੱਦਾਂ ਵੀ ਹੁੰਦਾ ਵਾ। ਉਹ ਕਹਿੰਦਾ ਕੁਛ ਨਹੀਂ ਮੇਰਾ ਕਰ ਸਕਦਾ। ਉਹ ਤੋਂ ਗਾਲ ਕੱਢੀ ਇਹਨੇ ਭਾਜੀ।
ਨਹੀਂ, ਤੁਹਾਡੇ ਸੱਟ ਸੁੱਟ ਵੀ ਲੱਗੀ ਕਿਦਾਂ?
ਨਹੀਂ ਭਾਜੀ।
ਕੌਣ ਹੈਗੇ, ਕੌਣ ਗੱਲ ਕਰੋਗੇ ਤੁਸੀਂ?
ਇਹਦੇ ਨਾਲ ਗੱਲ ਕਰੋ।
ਉਹ ਭਾਜੀ ਉਹ ਬੈਂਸੀ ਨਹੀਂ ਲਿਖਿਆ। ਮੈਂ ਕਿਹਾ ਮੇਰੀ ਜੋ ਕਾਰਵਾਈ ਬਣਦੀ ਚਲਾਨ ਕਰਨਾ ਕਰ ਦੋ, ਪਰ ਇਹ ਤੋਂ ਮੈਂ ਮਾਫੀ ਮੰਗਾਣੀ ਭਾਜੀ, ਕਿਉਂਕਿ ਇਹਨੇ ਕਿਹਾ ਬਾਂਹ ਵੜ ਹੈਂ।
ਹਾਂ, ਨਹੀਂ, ਗਲਤੀ ਇਹਨਾਂ ਦੀ ਸੀਗੀ ਭਾਜੀ, ਗਲਤੀ ਇਹਨਾਂ ਦੀ ਸੀਗੀ।
ਭਾਈ ਯਾਰ ਅਗਲੇ ਨੇ ਪਿੱਛੋਂ ਗੱਡੀ ਮਾਰੀ ਆ। ਮੈਂ ਕਿਹਾ ਭਾਈ, ਮੈਂ ਭਾਈ ਇੱਧਰੋਂ ਆਉਂਦੇ ਆ, ਭਾਵੇਂ ਹੌਲੀ ਵੱਜੀ ਆ, ਹੌਲੀ ਦੀ ਵੱਜੀ ਆ।
ਹਾਂ, ਕਿੱਧਰੋਂ ਆ ਰਹੇ ਸੀ ਭਾਈ ਤੁਸੀਂ? ਅੱਛਾ, ਇੱਧਰੋਂ ਆ ਰਹੇ ਸੀ, ਪਿੱਛੋਂ ਹਿੱਟ ਕੀਤਾ ਤੁਹਾਨੂੰ? ਪਿੱਛੋਂ ਹਿੱਟ ਕੀਤਾ ਤੁਹਾਨੂੰ? ਹਾਂ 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 ਹਾਂ।
ਮੈਂ ਐ ਨਹੀਂ ਕਹਿੰਦਾ ਜੋੜ ਕੇ ਮਾਰੀ ਆ। ਮੈਂ ਵੀ ਕਹਦਾ ਅੰਨਾ ਆਇਆ। ਇੱਥੇ ਆ ਕੇ ਅਗਲੇ ਮੇਰੀ ਬਾਂਹ ਫੜ ਕੇ ਇੰਨੀ ਗੱਲ ਕਹੀ, ਕਹਿੰਦਾ ਘੜੀਸ ਕੇ ਉੱਥੇ ਤੱਕ ਲਾਈ ਜਾਊਂਗਾ।
ਅੱਛਾ, ਉਹਨਾਂ ਨੇ ਕਹੀ ਤੁਹਾਨੂੰ?
ਹਾਂ, ਪਰ ਉਹ ਇਹਦਾ ਹੱਕ ਨਹੀਂ ਬਣਦਾ ਭਾਜੀ।
ਨਹੀਂ, ਪਰ ਭਾਜੀ ਤੁਸੀਂ ਪੁਲਿਸ ਨੂੰ ਨਹੀਂ ਕਹੀ ਇੰਨੀ ਗੱਲ ਕੀ ਏਦਾਂ ਤੁਹਾਨੂੰ?
ਮੈਂ ਕਿਹਾ ਭਾਜੀ ਉਹਨਾਂ ਨੇ ਕੀ ਕਹਿਣਾ, ਉਹਨਾਂ ਲਾਇਸੈਂਸ ਚੈੱਕ ਕੀਤੇ ਆ, ਲਾਇਸੈਂਸ ਚੈੱਕ ਕੀਤਾ ਵਾ।
ਤੇ ਕਰੋ ਗੱਲ, ਮੁਲਾਜ਼ਮਾਂ ਨਾਲ ਗੱਲ ਕਰਨਾ, ਪੁਲਿਸ ਨੂੰ ਗੱਲ ਕੀਤੀ ਹੀ ਨਹੀਂ ਉਹਨੇ।
ਉਹ ਕਹਿੰਦੇ ਕਿ ਤੇਰਾ ਲਰਨਿੰਗ ਐਲ ਨਹੀਂ ਲਿਖਿਆ। ਮੈਂ ਕਿਹਾ ਚਲੋ ਮੇਰਾ ਚਲਾਨ ਕਰ ਦੋ, ਪਰ ਇਹਨੇ ਜੋ ਗੱਲ ਬੋਲੀ ਉਹ ਇੱਥੇ ਵੀ ਤਾਂ ਕਾਰਵਾਈ ਕਰੋ ਕੋਈ।
ਕੀ ਬੋਲਿਆ? ਬੋਲਿਆ
ਤੇ ਹੁਣ ਮਾਫੀ ਮੰਗ ਰਹੇ, ਮੰਗੀ ਤੁਹਾਡੇ ਕੋਲ ਮਾਫੀ ਮੰਗੀ ਤੁਹਾਡੇ ਕੋਲ ਇਹਨਾਂ ਨੇ?
ਕਹਿੰਦਾ ਬਾਂਹ ਫੜ ਕੇ ਉੱਥੇ, ਕਹਿੰਦਾ ਭਾਈ ਗਾਲ ਕੱਢਣ ਦਿਆ ਵਾ, ਮਾਫੀ ਕੀ ਮੰਗਣੀ ਉਹਨੇ?
ਫੇਰ ਗਾਲ ਕੱਢਣ ਦੇ ਆ।
ਕਹਿੰਦਾ ਮਾਫੀ ਮੰਗਾ ਲਾ, ਮੈਂ ਵੀ ਨਹੀਂ ਮੰਗਾਉਂਦਾ, ਲੈ ਉਠਾਣੇ ਕਹਿੰਦਾ।
ਅੱਛਾ, ਮੈਂ ਕਹਿ ਰਿਹਾ ਥਾਣੇ ਲੈ, ਮਾਫੀ ਨਹੀਂ ਮੰਗਣੀ।
ਹਾਂ, ਕਹਿੰਦਾ ਮਾਫੀ ਤਾਂ ਮੈਂ ਵੀ ਨਹੀਂ ਮੰਗਦਾ।
ਅੱਛਾ, ਤੇ ਹੁਣ ਪ੍ਰਸ਼ਾਸਨ ਵਾਲੇ ਕੀ ਕਹਿ ਰਹੇ ਤੁਹਾਨੂੰ?
ਪੁਲਿਸ ਨਾਲ ਨੂੰ ਵੀ ਗੱਲ ਕਰ ਲਈ ਉਹਨਾਂ ਨੇ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਹੈ।
ਉਹਨਾਂ ਨੇ ਭਾਈ ਕੀ ਆਣਾ, ਉਹ ਕਹਿੰਦੇ ਮੈਂ ਪੀਸੀਆਰ ਬੁਲਾਈ ਆ, ਦੋਨਾਂ ਨੂੰ ਥਾਣੇ ਲੈ ਜਾਂਦੇ ਆ।
ਨਹੀਂ ਉਹਨ
ਅੱਛਾ, ਤੁਸੀਂ ਕੀ ਜਾਣਦੇ ਭਾਜੀ?
ਹਾਂਜੀ ਭਾਜੀ। ਮੈਂ ਤਾਂ ਭਾਈ ਇਹੀ ਕਹਿੰਦਾ ਚਲੋ ਠੀਕ ਆ, ਮੈਂ ਵੀ ਉਹਨੂੰ ਅੰਨਾ ਗਿਆ ਵਾ, ਪਰ ਉਹਨੇ ਬਾਂਹ ਫੜ ਕੇ ਘੜੀਸਣਾ ਜਿਹੜੀ ਗੱਲ ਕਹੀ ਉਹ ਤਾਂ ਗਲਤ ਗੱਲ ਹੋ ਗਈ ਨਾ ਭਾਜੀ।
ਹੂੰ ਹੂੰ ਹਾਂ, ਤੇ ਕੀ ਚਾਹੁੰਦੇ ਤੁਸੀਂ?
ਮੈਂ ਤਾਂ ਆਹੀ ਕਹਿੰਦਾ ਉਹ ਵੀ ਮਾਫੀ ਮੰਗ ਲਵੇ, ਮੈਂ ਵੀ ਮੰਗ ਲੈਣਾ, ਗੱਲ ਖਤਮ ਕਰੀਏ।
ਅੱਛਾ ਅੱਛਾ, ਨਹੀਂ, ਤੁਸੀਂ ਕਹੋ ਉਹਨਾਂ ਨੂੰ ਕਿ ਮੈਂ ਵੀ ਮਾਫੀ ਮੰਗ ਲੈਣਾ, ਤੁਸੀਂ ਵੀ ਮੰਗ ਲਓ, ਗੱਲ ਖਤਮ ਕਰ ਦਿਓ, ਕਿਉਂਕਿ ਭਾਜੀ ਤੁਸੀਂ ਵੀ ਥਾਣੇ ਜਾਓਗੇ, ਖੱਜਲ ਖਰਾਬ ਹੋਵੋਗੇ।
ਪਰ ਅਗਲਾ ਕਹਿੰਦਾ ਮਾਫੀ ਮੰਗਾਣੀ ਮੰਗਾ ਲਾ ਜਿੱਥੋਂ ਮੰਗਾਣੀ। ਮੈਂ ਭਾਈ ਕਹਿੰਦਾ ਪਿਆ ਕਿ ਤੂੰ ਮਾਫੀ ਮੰਗ। ਭਾਈ ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ, ਮੈਂ ਕਹਿੰਦਾ ਉਹ ਵੀ ਮਾਫੀ ਮੰਗ ਲੈ, ਮੈਂ ਵੀ ਮੰਗ ਲੈਣਾ, ਗੱਲ ਮੁੱਕ ਕੇ ਆਂਦੀ ਆ।
ਨਹੀਂ, ਤੁਸੀਂ ਨਾਲੇ ਕਹਿ ਰਹੇ, ਤੁਸੀਂ ਕਹਿੰਦੇ ਗਲਤੀ ਉਹਨਾਂ ਦੀ, ਵੀ ਤੁਸੀਂ ਕਿਸ ਚੀਜ਼ ਦੀ ਮਤਲਬ ਮਾਫੀ ਮੰਗਣੀ ਹੈ?
ਪਰ ਅਗਲਾ ਕਹਿੰਦਾ ਮਾਫੀ ਮੰਗਾ ਕੇ ਦਿਖਾ ਦੇ ਕਿੱਥੋਂ ਮੰਗਾਣੀ ਆ।
ਵਿਵਾਦ ਕੋਈ ਨਹੀਂ ਗਾ, ਉਧਰੋਂ ਆ ਰਹੇ ਜੀ ਆਪਣੇ ਬਸਤੀ ਸ਼ੇਖ ਵਾਲੇ ਪਾਸੇ ਨੂੰ ਆਪਣੇ ਤੇ ਆਪ ਇਹਨਾਂ ਜੀ ਆਪਸ ਵਿੱਚ ਹੀ ਟੱਕਰ ਮਾੜੀ ਮੋਟੀ ਵੱਜੀ ਹੈ, ਟੱਕਰ ਮੋਟਰਸਾਈਕਲ ਤੇ ਕਾਰ ਦੀ।
ਜੀ।
ਬਾਕੀ ਕੋਈ ਗੱਲਬਾਤ
ਨਹੀਂ, ਟੱਕਰ ਵੱਜੀ ਜਿੱਦਾਂ ਉਹ ਲੜਕੇ ਦੱਸਣ ਮੁਤਾਬਕ ਕਿ ਉਹ ਕਹਿੰਦੇ ਕਿ ਖਿੱਚ ਕੇ ਤੈਨੂੰ ਅੱਗੇ ਤੱਕ ਲੈ ਜਾਵਾਂਗੇ ਤਾਂ।
ਉਹਨਾਂ ਨੂੰ ਪਤਾ ਹੀ ਸਰ, ਇੰਨੇ ਮੇਰੇ ਸਾਹਮਣੇ ਤੇ ਕੋਈ ਗੱਲਬਾਤ ਹੋਈ, ਉਹਨਾਂ ਦੇ ਸਾਹਮਣੇ ਕੋਈ ਗੱਲਬਾਤ ਹੋਈ ਹੈ, ਮੇਰੇ ਸਾਹਮਣੇ ਨਹੀਂ ਹੋਈ।
ਹੂੰ।
ਤੇ ਸਰ, ਤੁਸੀਂ ਦੋਨੋਂ ਗੱਡੀਆਂ ਦੇ ਵਾਹੀਕਲਾਂ ਦੇ ਪੇਪਰ ਚੈੱਕ ਕੀਤੇ ਆ ਸਰ?
ਚੈੱਕ ਮੈਂ ਉਹ ਇਹਦਾ ਮੈਂ ਡਰਾਈਵਰ ਲਾਇਸੈਂਸ ਲਿਆ ਆਪਣੇ ਲਰਨਿੰਗ ਜੀ, ਤੇ ਦੂਜਾ ਕਹਿੰਦਾ ਜੀ ਆਪਣੇ ਮੈਂ ਤੁਹਾਨੂੰ ਦਿਖਾਉਣਾ ਨਹੀਂਗਾ, ਉੱਦਾਂ ਆਪਣੇ ਹੱਥ 'ਚ ਫੜ ਕੇ ਦਿਖਾ ਰਿਹਾ
ਹਾਂਜੀ।
ਅੱਛਾ, ਕਾਰ ਵਾਲਾ ਕਹਿ ਰਿਹਾ, ਕਾਰ ਵਾਲਾ ਕਹਿ ਰਿਹਾ ਤੁਹਾਡੇ।
ਡਾਕੂਮੈਂਟ। ਹਾਂਜੀ।
ਮੇਰਾ ਆਪਣਾ ਨਾਮ ਕੀ?
ਛੋਟਾ ਜਿਹਾ ਇੱਕ ਐਕਸੀਡੈਂਟ ਹੋਇਆ ਇਹਨਾਂ ਦਾ। ਆਹ ਕਾਰ ਮਾੜੀ ਪਿੱਛੋਂ ਯਾਰ ਵੱਜ ਗਈ ਮੁੰਡੇ ਦੇ ਵਿੱਚ। ਉਹਨੇ ਗਲਤ ਸ਼ਬਦ ਬੋਲ ਦਿੱਤਾ, ਬਸ ਇਸ ਤੋਂ ਝਗੜਾ ਆਇਆ, ਹੋਰ ਕੋਈ ਗੱਲ ਨਹੀਂ।
ਸਰ, ਕਿੱਥੇ ਕਰਕੇ ਹੋਇਆ ਝਗੜਾ ਜੀ ਇਹ?
ਆ ਇੱਥੇ ਆਹ ਜਗ੍ਹਾ ਤੇ ਆਹ ਚੌਂਕ ਦੇ ਵਿੱਚ ਮਾੜੇ ਕੁਛ ਨਹੀਂ, ਬਸ ਰਾਈ ਨਾਲ ਆਪ ਇੱਕ ਦੂਜੇ ਨੂੰ ਸੌਰੀ।
ਅੱਛਾ ਜੀ, ਕੀ ਹੁਣ ਸਰ ਨਿਬੜਿਆ ਕੀ ਇਹਨਾਂ ਦਾ?
ਤੇ ਕਿਹੜਾ ਚੌਂਕ, ਕਿਹੜਾ, ਕਿਸ ਜਗ੍ਹਾ ਤੇ ਹੋਇਆ ਸੀ?
ਆਹ ਰਵਿਦਾਸ ਚੌਂਕ ਦੇ ਵਿੱਚ ਹੀ ਹੋਇਆ।
ਠੀਕ ਹੈ।
ਕੀ ਨਿਬੜਿਆ ਕੀ ਸਰ ਉਹਨੂੰ ਜੀ?
ਬਸ ਨਿਬੜਿਆ, ਮਾਫੀ ਮੰਗ ਲਈ ਦੋਨਾਂ ਨੇ, ਇੱਕ ਦੂਜੇ ਕੋਲੋਂ ਨਿਬੜ ਗਿਆ, ਕੰਪਰੋਮਾਈਜ਼ ਹੋ ਗਿਆ।
ਕੰਪਰੋਮਾਈਜ਼ ਹੋ ਗਿਆ ਦੋਨਾਂ ਦਾ ਜੀ। ਆਪਣੇ ਕਿਹੜੇ ਥਾਣੇ ਤੋਂ ਸਰ?
ਆਪਾਂ ਭਾਰਤ ਕੈਂਪ
ਸਰ, ਨਾਮ ਕੀ ਆਪਣਾ?
ਸੋ ਮੌਕੇ ਤੇ ਦੇਖ ਸਕਦੇ ਹੋ ਠੀਕ ਹੈ ਜੀ।
ਸੁਖਵੀਰ, ਏਐਸਏ ਸੁਖਵੀਰ।